ਜੇ ਇਨਸਾਨ ਆਪਾਂ ਸਾਰੇ ਜਾਣਦੇ ਆ ਗੁਰੂ ਸਾਹਿਬ ਦਾ ਬਾਣੀ ਦੇ ਵਿੱਚ ਵੀ ਇਹ ਬਚਨ ਆ ਵੀ ਹਰ ਇੱਕ 'ਚ ਹੀ ਖੂਨ ਆ ਹਰ ਇੱਕ ਦੇ ਵਿੱਚ ਹੀ ਜਿਹੜੇ ਮਨੁੱਖੀ ਅੰਗ ਆ ਇੱਕੋ ਜਿਹੇ ਆ ਏਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ ਗੁਰੂ ਦਾ ਉਪਦੇਸ਼ ਆ ਮਾਨਸ ਕੀ ਜਾਤ ਸਬੈ ਏਕ ਹੈ ਪਹਿਚਾਨ ਬੋਦਾ ਵੀ ਸਿਧਾਂਤ ਆ ਤਾਂ ਕਈ ਬੱਚੇ ਇੱਥੇ ਆ ਮਾਵਾ ਉਧਰ ਚਲ ਗੀਆਂ ਮਾਵਾ ਉਧਰ ਰਾ ਬੱਚੇ ਇੱਥੇ ਰਹਿ ਗਏ ਇਹੋ ਜਿਹਾ ਕਦੀ ਵੀ ਨਹੀਂ ਹੋਣਾ ਚਾਹੀਦਾ ਹੁਣ ਬੱਚੇ ਨੂੰ ਕੀ ਪਤਾ ਵਾ ਵੀ ਜੰਗ ਕੀ ਆ ਬੱਚੇ ਨੂੰ ਤੇ ਮਾਂ ਚਾਹੀਦੀ ਆ ਤੇ ਮਾਵਾ ਨੂੰ ਬੱਚੇ ਚਾਹੀਦੇ ਆ ਮੈਂ ਗੁਰੂ ਰਾਮਦਾਸ ਪਾਸ਼ਾ ਦੇ ਦਰ ਤੇ ਖੜਾ ਮੈਂ ਗੁਰੂ ਅੱਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਹੋ ਜੇ ਮੌਕੇ ਕਦੀ ਵੀ ਨਾ ਬਣਨ ਲੋਕ ਪ੍ਰੇਮ ਦੇ ਨਾਲ ਪਿਆਰ ਦੇ ਨਾਲ ਇਤਫਾਕ ਦੇ ਨਾਲ ਰਹਿਣ ਦੂਜਾ ਜੰਗ ਕਦੀ ਵੀ ਕਿਸੇ ਮਸਲੇ ਦਾ ਹੱਲ ਨਹੀਂ ਆ ਹਿਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਜਦੋਂ ਹਿਟਲਰ ਦੇ ਵੇਲੇ ਸਾਰਾ ਕੁਝ ਹੋਇਆ ਭਾਵੇਂ ਕਿ ਹਿਟਲਰ ਬੜਾ ਜ਼ੁਲਮੀ ਸੀ ਜੀ ਪਰ ਜਦੋਂ ਉੱਥੇ ਪਰਮਾਣੂ ਡਿੱਗੇ ਹੀ ਅੱਜ ਤੱਕ ਵੀ ਉੱਥੇ ਬੱਚੇ ਅਪਾਜ ਜਾਂਦੇ ਆ ਕਿੰਨਾ ਨਾਸ਼ ਹੋਇਆ ਕੋਈ ਵੀ ਜੰਗ ਕਿਸੇ ਵੀ ਖਿੱਤੇ ਦੇ ਵਿੱਚ ਲੜੀ ਜਾਵੇ ਉਹ ਮਨੁੱਖਤਾ ਲਈ ਘਾਤਕਾ ਇਨਸਾਨੀਅਤ ਲਈ ਘਾਤਕਾ ਔਰ ਸਾਰੀ ਕੁਦਰਤ ਦੇ ਜੀਵ ਜੰਤੂਆਂ ਲਈ ਘਾਤਕਾ ਮੈਂ ਗੁਰੂ ਅਗੇ ਅਰਦਾਸ ਕਰਦਾ ਪਾਤਸ਼ਾਹ ਇਹੋ ਜੀਆਂ ਜੰਗਾਂ ਕਦੀ ਨਾ ਹੋਣ ਅਸੀਂ ਸੰਵਾਦ ਦੇ ਨਾਲ ਸਾਰੇ ਹੱਲ ਕਰੀਏ ਕਿਤੇ ਵੀ ਕੋਈ ਕਤਲੋਗਾਰਤ ਨਾ ਹੋਵੇ ਔਰ ਖਾਸ ਕਰਕੇ ਪੰਜਾਬ ਇਹ ਤੇ ਗੁਰੂਆਂ ਦਾ ਖੇਤਾ ਇਸ ਬਾਸੀਓ ਵੀ ਕਦੀ ਕੋਈ ਜੰਗ ਲੱਗਣੀ ਨਹੀਂ ਚਾਹੀਦੀ ਇਹ ਖੇਤਾ ਤੇ ਮੁਹੱਬਤ ਦਾ ਪ੍ਰੇਮ ਦਾ ਪੈਗਾਮ ਦਿੰਦਾ ਜਿਹੜੀਆਂ ਸਾਡੇ ਬੱਚੇ ਕੁਝ ਇਧਰ ਰਹਿ ਗਏ ਆ ਕੁਝ ਉਧਰ ਆ ਮਾਵਾ ਮੈਂ ਗੁਰੂ ਅਗੇ ਅਰਦਾਸ ਕਰਦਾ ਵੀ ਗੁਰੂ ਸਾਹਿਬ ਛੇਤੀ ਮੇਰ ਕਰਨ ਉਹ ਫੇਰ ਮਿਲਣ ਕਈ ਵਿਚਾਰੇ ਇਲਾਜ ਕਰਾਉਣ ਆਏ ਆ ਜੀ ਤੇ ਮੈਡੀਕਲ ਦੇ ਵਿੱਚ ਤੇ جنگ ਅਹਿਮ ਨਹੀਂ ਨਾ ਹੁੰਦੀ ਉੱਥੇ ਦੇਹੰਦਾ ਵੀ ਬੰਦੇ ਦੀ ਜਾਨ ਕਿੱਦਾਂ ਬਚਾਉਣੀ ਆ ਸਰਕਾਰਾਂ ਨੂੰ ਹਰ ਪਾਸੇ ਦੀ ਸਰਕਾਰ ਨੂੰ ਇਹਦੇ ਤੇ ਗੌਰ ਕਰਨਾ ਚਾਹੀਦਾ ਇਹਦੇ ਤੇ ਸੋਚਣਾ ਚਾਹੀਦਾ ਇਹ ਤਾਂ ਸਭ ਇੱਕ ਪਾਣੀਆਂ ਦਾ ਬਹੁਤ ਵੱਡਾ ਮਸਲਾ ਭਾਈ ਕਨਈਆ ਜੀ ਦਾ ਵੀ ਜ਼ਿਕਰ ਕੀਤਾ ਗਿਆ ਨੱਬ ਸਿੰਘ ਸਣੀ ਹੋਰੀ ਜਿਹੜੇ ਨੇ ਹਰਿਆਣੇ ਦੇ ਸੀਐਮ ਨੇ ਉਹਨਾਂ ਨੇ ਕਿਹਾ ਕਿ ਭਾਈ ਕਨਈਆ ਜੀ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੇ ਸੀਗੇ ਤੇ ਜੇ ਸਾਨੂੰ ਥੋੜੀ ਬੋਤੀ ਪਾਣੀ ਦੀ ਪੀਣ ਦੀ ਲੋੜ ਹੈ ਸਾਨੂੰ ਦਿੱਤਾ ਜਾਵੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਅੱਜ ਆਲ ਪਾਰਟੀ ਮੀਟਿੰਗ ਵੀ ਸੱਜੀ ਗਈ ਹੈ ਜੀ ਦੇਖੋ ਸਰਦਾਰ ਜੀ ਪਾਣੀ ਜੇ ਤੇ ਪੀਣ ਵਾਲੇ ਦਾ ਮਸਲਾ ਹੋਵੇ ਤੇ ਪੀਣ ਵਾਲੇ ਤੋਂ ਵੱਧ ਤੇ ਪਹਿਲਾਂ ਹੀ ਜਾ ਰਿਹਾ ਇਹ ਪੀਣ ਵਾਲੇ ਦਾ ਤੇ ਮਸਲਾ ਹੀ ਨਹੀਂ ਆ ਜੇ ਤੇ ਜਾਂ ਤੇ ਪੰਜਾਬ ਨੂੰ ਬੰਜਰ ਕਰ ਦਿੱਤੀ ਆਪਾਂ ਜੇ ਤੇ ਪੰਜਾਬ ਦੇ ਕੋਲ ਪਾਣੀ ਹੋਵੇ ਤੇ ਦੇ ਦੇ ਦੂਜੀ ਗੱਲ ਰਿਪੀਰੀਅਨ ਲਾਅ ਇਹ ਗੱਲ ਕਹਿੰਦਾ ਵੀ ਜਿਹੜੇ ਸੂਬੇ ਦੇ ਵਿੱਚ ਦਰਿਆ ਵਗਦੇ ਆ ਪਹਿਲਾਂ ਉਹਦਾ ਹੱਕ ਆ ਪਿਛੇ ਜੇ ਹੜ ਆਏ ਪਾਣੀ ਖੁੱਲਾ ਛੱਡਦਾ ਇਹਨਾਂ ਨੇ ਤੇ ਡੁੱਬਿਆ ਕੌਣ ਪੰਜਾਬ ਡੁੱਬਾ ਰੋਪੜ ਡੁੱਬਾ ਇਹ ਗੱਲ ਠੀਕ ਨਹੀਂ ਆ ਜਿੱਥੇ ਰਿਪੀਰੀਅਨ ਲਾਅ ਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਹੀ ਹੱਕ ਆ ਹਾਂ ਪੀਣ ਵਾਲੇ ਪਾਣੀ ਦੇ ਮਸਲੇ ਦੀ ਗੱਲ ਆ ਵਾਧੂ ਜਾ ਰਹੀਆ ਮੈਂ ਕਹਿੰਦਾ ਸਾਰਾ ਭਾਰਤ ਵੀ ਜੇ ਜਿੰਨਾ ਪਾਣੀ ਹਰਿਆਣੇ ਨੂੰ ਜਾਂਦਾ ਜੇ ਪੀਲੇ ਤੇ ਤਾਂ ਨਹੀਂ ਮੁੱਕਦਾ ਬਾਕੀ ਗੁਰੂ ਦਾ ਸਿਧਾਂਤ ਸਾਂਝਾ ਵਾ ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਕਹੀਏ ਵੀ ਭੁੱਖੇ ਮਾਰ ਦਈਏ ਆਪਣੀਆਂ ਜ਼ਮੀਨਾਂ ਬੰਜਰ ਇਹ ਵੀ ਤੇ ਮਨੁੱਖੀ ਆ ਨਾ ਇੱਥੇ ਔਰ ਇਹ ਧਰਮ ਦਾ ਮਸਲਾ ਵੀ ਨਹੀਂ ਆ ਇੱਥੇ ਸਾਡੇ ਹਿੰਦੂ ਭਰਾ ਵੀ ਆ ਸਾਡੇ ਮੁਸਲਮਾਨ ਭਰਾ ਵੀ ਆ ਸਿੱਖ ਵੀ ਆ ਇਹ ਤੇ ਸਾਂਝਾ ਮੁੱਦਾ ਹੈ ਇਸ ਕਰਕੇ ਵੇਖੋ ਸਰਕਾਰਾਂ ਨੂੰ ਇਸ ਮਸਲੇ ਤੇ ਧੱਕਾ ਨਹੀਂ ਕਰਨਾ ਚਾਹੀਦਾ ਜਦੋਂ ਹੜੋਂਦੇ ਆ ਤੇ ਇਹ ਡੁੱਬਣ ਪਹਿਲਾਂ ਹੀ ਪਾਣੀ ਬਹੁਤ ਜਾ ਰਿਹਾ ਪੰਜਾਬ ਤੇ ਇਹ ਜਾਂਦਾ ਭੀ ਉਹਦੇ ਤੇ ਗੌਰ ਕਰੋ ਪਰ ਇਹ ਹੋਰ ਖੋਣਾ ਚਾਹੁੰਦੇ ਆ ਇਹ ਬਿਲਕੁਲ ਠੀਕ ਨਹੀਂ ਆ ਇਹਦੇ ਤੇ ਇਹਨਾਂ ਨੂੰ ਵਿਚਾਰ ਕਰਨੀ ਚਾਹੀਦੀ ਹੈ ਸ੍ਰੀ ਸਾਹਿਬ ਕਈ ਪਰਿਵਾਰ ਉੱਥੇ ਬੈਠੇ ਸੀ ਪਾਕਿਸਤਾਨੀ ਉਹਨਾਂ ਉੱਤੇ ਸ਼ਰੂਪ ਨੇ ਕਮਿਸ਼ਨ ਨੂੰ ਕੀ ਇੰਤਿਆਮ ਦਿੱਤਾ ਗਿਆ ਉਹ ਕਿ ਸਹੂਲਤਾਂ ਬਹੁਤ ਜਾ ਰਹੀਆਂ ਉੱਥੇ ਲੰਗਰ ਦਾ ਪ੍ਰਬੰਧ ਕਰਤੇ ਜੀ ਜੀ ਹੋਰ ਵੀ ਜਿਹੜੀ ਲੋਡ ਹੋਊਗੀ ਐਸਜੀਪੀਸੀ ਸਿੱਖਾਂ ਦੀ ਨੁਮਾਇੰਦਾ ਸੰਸਥਾ ਵਾ ਗੁਰੂ ਦੀ ਇਹਨਾਂ ਤੇ ਬੜੀ ਕਿਰਪਾ ਕਰ ਦੇਣਗੇ ਪ੍ਰਬੰਧ ਕੋਈ ਮਸਲਾ ਹੀ ਨਹੀਂ ਬੱਚਿਆਂ ਲਈ ਦੁੱਧ ਜਾ ਰਿਹਾ ਜੀ ਖਾਣ ਪੀਣ ਦਾ ਰਸਣ ਰੈਫਰੈਂਸ ਮੇਰਾ ਵੀ ਕੀਤਾ ਜਾਵੇ ਦੋਨੋਂ ਦਾ ਬਿਲਕੁਲ ਕੀਤਾ ਜਾਊਗਾ ਜੀ ਜੋ ਡਿਮਾਂਡ ਹੋਗੀ ਐਜਡੀਪੀਸੀ ਸਿੱਖਾਂ ਦੀ ਨੁਮਾਇੰਦਾ ਸੰਸਥਾ ਸਰਦਾਰ ਹਰਜਿੰਦਰ ਸਿੰਘ ਧਮੀ ਜੀ ਦੀ ਅਗਵਾਈ ਦੇ ਵਿੱਚ ਸਾਰੇ ਉਪਰਾਲੇ ਕੀਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ